ਹੁੰਦੀ ਹੋਈ ਕਮਾਲ, ਆਹ ਕਹਿੰਦੇ ਲੱਗਦਾ ਹੋਇਆ ਜੱਫਾ, ਪਰ ਨੰਬਰ ਦੇਖਾਂਗੇ ਤੋਤੇ ਨੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਹੈ। ਅਗਲੀ ਕਬੱਡੀ ਪਾਉਣ ਵਾਸਤੇ ਸਾਹਮਣੇ ਦੇਖਾਂਗੇ, ਲਓ ਖਿਡਾਰੀ ਇਸ ਵੇਲੇ।
ਲਓ ਤੂਫਾਨ ਆ ਗਿਆ, ਤੂਫਾਨ ਆ ਗਿਆ, ਤੂਫਾਨ ਆ ਗਿਆ। ਮਾਰੀ ਆ ਪਰਤੇ ਥਾਪੀ, ਤੂਫਾਨ ਦੀ ਕਬੱਡੀ ਹੈ। ਟੱਕਰ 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 ਤੇ ਚੱਕਰ, ਇਹ ਕਿਤੇ ਕਿਤੇ ਦੇਖਣ ਆ। ਮਾਰੋ ਓਏ ਜ਼ੋਰਦਾਰ ਤਾੜੀਆਂ, ਤੂਫਾਨ। ਅਗਲੀ ਰੇਡ ਪਾਉਣ ਦੇ ਲਈ ਕਲਯੁਗ ਆ ਗਿਆ, ਕਲਯੁਗ।
ਆਓ ਸਾਹਮਣੇ ਕਲਯੁਗ ਨੇ ਕਹਿੰਦੇ ਪਰਤੇ ਥਾਪੀ ਮਾਰੀ ਹੈ। ਇਧਰਲੇ ਪਾਸੇ ਕਲਯੁਗ ਦੀ ਆਹ ਕਹਿੰਦੇ ਕਬੱਡੀ ਭਾਰੀ ਹੈ ਮੇਰੇ ਮਿੱਤਰੋ ਖੇਡ ਮੈਦਾਨ ਵਿੱਚ। ਆਹ ਦੂਸਰੇ ਪਾਸੇ ਜਾਫੀ ਬੜੀ ਸੋਹਣੀ ਟਰਾਈ ਕਰਦਾ, ਪਰ ਸਾਹਮਣੇ ਆਓ ਐਕਸ਼ਨ, ਆਓ ਸਾਹਮਣੇ ਕਲਯੁਗ ਆਇਆ ਹੋਇਆ ਹੈ। ਅੱਜ ਸ਼ਾਮਪੁਰੇ ਵਿੱਚ ਕਲਯੁਗ ਆਇਆ ਹੋਇਆ ਹੈ।
ਅੱਜ ਕਲਯੁਗ ਆਇਆ ਹੋਇਆ, ਕਲਯੁਗ ਆਇਆ ਹੋਇਆ। ਅਗਲੀ ਰੇਡ ਪਾਉਣ ਦੇ ਲਈ ਖਲੀਫਾ ਹੈ ਮੇਰੇ ਵੀਰੋ, ਖਲੀਫਾ ਰੇਡ ਪਾਉਣ ਦੇ ਲਈ ਵਧਿਆ ਹੋਇਆ ਹੈ। ਅੱਜ ਚੋਟੀ ਦਾ ਮੈਚ, ਸਾਡੇ ਕਮਲ ਸਰਪੰਚ ਸਾਹਿਬ ਦਾ ਵਿਸ਼ੇਸ਼ ਤੌਰ ਤੇ ਧੰਨਵਾਦ। ਪਹਿਲਾਂ ਪੰਜਾਬ ਦੇ ਸੱਭਿਆਚਾਰ ਦੀ ਗੱਲ ਹੋਈ ਤੇ ਹੁਣ ਪੰਜਾਬੀਆਂ ਦੀ ਮਹਿਬੂਬ ਖੇਡ ਕਬੱਡੀ ਦੀ। ਕਮਲ ਸਰਪੰਚ ਸਾਹਿਬ ਦੇ ਨਾਲ ਜਿੰਨੀਆਂ ਵੀ ਮਾਣ ਤੇ ਸਤਿਕਾਰਯੋਗ ਸ਼ਖਸੀਅਤਾਂ ਪਹੁੰਚੀਆਂ, ਸਭ ਦਾ ਧੰਨਵਾਦ। ਸਰਦਾਰ ਰਵੀ ਕਰਨ ਕਾਹਲੋਂ ਸਾਹਿਬ, ਜਿਹੜੇ ਆਪਣੇ ਰੁਝੇਵਿਆਂ ਭਰੀ ਜ਼ਿੰਦਗੀ 'ਚ ਸਮਾਂ ਕੱਢ ਕੇ ਆਹ ਵੱਡਾ ਪਿਆਰ ਦੇ ਰਹੇ ਨੇ ਕਬੱਡੀ ਨੂੰ। ਆ ਰੇਡ ਪਾਉਣ ਦੇ ਲਈ ਆ ਨੌਜਵਾਨ ਬਿਜਲੀ ਹੈ, ਆ ਬਿਜਲੀ ਹੈ। ਜੇ ਬਿਜਲੀ ਦੀ ਤਾਰਾਂ 'ਚ ਕਰੰਟ ਨਾ ਨਾ ਹੋਵੇ ਤੇ ਲੋਕੀ ਕੱਪੜੇ ਸੁੱਕਣੇ ਪਾ ਦੇਣ। ਇੱਕ ਪਾਸੇ ਬਿਜਲੀ ਤੇ ਦੂਜੇ ਪਾਸੇ ਗੁੱਗੂ, ਗੁੱਗੂ, ਗੁੱਗੂ। ਪੁਆਇੰਟ ਡੁੱਗੂ ਨਹੀਂ ਲੈ ਸਕਿਆ, ਪਰ ਬਿਜਲੀ ਸ਼ਾਨਦਾਰ ਪੁਆਇੰਟ।
ਪਰ ਨੰਬਰ ਦੇਖਾਂਗੇ, ਬਿਜਲੀ ਨੇ ਆਪਣੀ ਟੀਮ ਦੇ ਹਿੱਸੇ ਜੋੜਿਆ ਹੈ। ਆਹ ਨੰਬਰ ਦੇਖਾਂਗੇ, ਬਿਜਲੀ ਨੇ ਜੋੜ ਦਿੱਤਾ ਹੈ। ਅਗਲੀ ਕਬੱਡੀ ਪਾਉਣ ਵਾਸਤੇ ਜ਼ਹਿਰ ਆ ਗਿਆ ਮੇਰੇ ਮਿੱਤਰੋ। ਇਧਰਲੇ ਪਾਸੇ ਜ਼ਹਿਰ ਦੀ ਆਹ ਕਹਿੰਦੇ ਕਬੱਡੀ ਭਾਰੀ ਹੈ ਤੇ ਹਲਕਾ ਟੱਚ ਲਾਦਾ ਹੈ। ਇਧਰਲੇ ਪਾਸੇ ਟੱਚ ਮਾਰਦਾ ਗੱਭਰੂ, ਸੱਜੇ ਖੱਬੇ ਉੱਤੇ ਥੱਲੇ ਪੂਰੀ ਬੱਲੇ ਬੱਲੇ, ਪਰ ਨੰਬਰ ਦੇਖਾਂਗੇ ਜ਼ਹਿਰ ਨੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਹੈ। ਅਗਲੀ ਕਬੱਡੀ ਪਾਉਣ ਵਾਸਤੇ ਤੋਤਾ, ਆਓ ਕਹਿੰਦੇ ਫਿਰ ਤਿਆਰ ਬਰ ਤਿਆਰ ਹੈ।
मैं तेरे मन की मैं ना होती, तू मेरे मन का तोता हुआ हुआ। क्या हुआ? प्यार हुआ। ਤੋਤਾ ਹੈ, ਇਹ ਤੋਤਾ ਹੈ। ਸਾਨੂੰ ਸਮਝੀ ਨਾ ਅੱਜ ਕੱਲ ਦੇ ਨਿਆਣੇ ਬਲੀਏ, ਅਸੀਂ ਬੋਲਦੇ ਨਹੀਂ ਪਰ ਖੁੰਡ ਹਾਂ ਪੁਰਾਣੇ ਬਲੀਏ। ਆਓ ਵੇਖਾਂਗੇ ਅਗਲੀ ਰੇਡ ਪਾਉਣ ਦੇ ਲਈ ਤੂਫਾਨ ਤਿਆਰ ਬਰ ਤਿਆਰ ਹੈ। ਮੀਕੇ ਜੌਲ ਦਾ ਟੋਰਾਂਟੋ ਸ਼ਹਿਰ ਬੋਲਦਾ ਹੈ, ਖੇਡੀ ਹੋਈ ਕਬੱਡੀ ਬੋਲਦੀ, ਪਾਸਾ ਵੱਟ ਕੇ ਨਹੀਂ ਰਾਜਾ ਖੇਲਾ ਲੰਘਦਾ। ਓ ਮਿੱਤਰਾਂ ਦੇ ਪਿੰਡ ਕੋਲ ਦੀ ਆ ਤੂਫਾਨ ਹੈ, ਆ ਤੂਫਾਨ ਆ, ਮਾਰੋ ਤਾੜੀਆਂ।
ਆ ਤੂਫਾਨ ਹੈ, ਤੂਫਾਨ ਰੋਕਣੇ ਕਿਤੇ ਖਾਲਾ ਜੀ ਦਾ ਵਾਲਾ। ਕਲਯੁਗ ਫੇਰ ਆ ਗਿਆ।
ਆਓ ਕਹਿੰਦੇ ਕਲਯੁਗ ਫੇਰ ਆ ਗਿਆ ਕਬੱਡੀ ਪਾਉਣ ਵਾਸਤੇ ਮੇਰੇ ਮਿੱਤਰੋ। ਇਧਰਲੇ ਪਾਸੇ ਦੇਖਾਂਗੇ, ਆ ਕਹਿੰਦੇ ਕਲਯੁਗ ਨੇ ਕਬੱਡੀ ਪਾਈ ਹੈ ਖੇਡ ਦੇ ਮੈਦਾਨ ਵਿੱਚ, ਹੁੰਦੀ ਹੋਈ ਕਮਾਲ। ਪਰ ਨੰਬਰ ਦੇਖਾਂਗੇ, ਕਲਯੁਗ ਨੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਹੈ। ਅਗਲੀ ਕਬੱਡੀ ਪਾਪ ਹੀ ਗੱਭਰੂਆ ਕਿ ਚੇਤੇ ਕਰਕੇ ਆਪਣੇ ਬਜ਼ੁਰਗਾਂ ਨੂੰ ਸੋਚ ਲੈ ਜਾਂਦਾ ਬਾਰਡਰ ਤੋਂ ਪਾਰ ਲੋਕੋ। ਹੱਸਦੇ ਵਸਦੇ ਘਰਾਂ ਨੂੰ ਛੱਡ ਆਏ ਕੁਝ ਸੀਗੇ ਮੇਰੇ ਜਿਗਰੀ ਯਾਰ ਲੋਕੋ। ਦੋਹਾਂ ਮੁਲਕਾਂ ਨੂੰ ਆਪਸ ਜੋੜ ਦੇਵੇ ਰੱਬ ਕਰਕੇ ਬਣ ਜੇ ਐਸੀ ਸਰਕਾਰ ਲੋਕੋ, ਤੇ ਚੜ੍ਹਦੇ ਲਹਿੰਦੇ ਨਜ਼ਰ ਆਵੇ ਬਾਬੇ ਨਾਨਕ ਦਾ ਦਰਬਾਰ ਲੋਕੋ, ਕਿ ਚੜ੍ਹਦੇ ਲਹਿੰਦੇ ਨਜ਼ਰ ਆਵੇ ਬਾਬੇ ਨਾਨਕ ਦਾ ਦਰਬਾਰ ਲੋਕੋ।
ਬਾਬੇ ਨਾਨਕ ਦਾ ਦਰਬਾਰ ਲੋਕੋ। ਪੰਜਾਬ ਦੋ ਹਿੱਸਿਆਂ ਦੇ ਵਿੱਚ ਵੰਡਿਆ ਹੋਇਆ ਹੈ। ਅਰਦਾਸ ਬੇਨਤੀ ਕਰਾਂਗੇ ਇੱਕ ਹੋ ਜੇ ਮੇਰੇ ਵੀਰਿਓ, ਇੱਕੋ ਜਿਹਾ ਰੰਗ ਹੋ ਜੇ ਮੁੜ ਕੇ ਰੁਪਈਆਂ ਦਾ, ਲੈਣ ਦੇਣ ਹੋ ਜੇ ਸਾਡਾ ਦਾਤੀਆਂ ਤੇ ਕਹੀਆਂ ਦਾ। ਮੀਆਂ ਵਾਲੀ ਮੰਡੀ ਵੇਚਾਂ ਜਾ ਕੇ ਵੈਰਕਾ ਫਿਲੌਰ ਦਾ, ਕਰੀਂ ਕਿਤੇ ਮੇਲ ਰੱਬਾ ਦਿੱਲੀ ਤੇ ਲਾਹੌਰ ਦਾ, ਕਰੀਂ ਕਿਤੇ ਮੇਲ ਰੱਬਾ। ਇਧਰ ਹੁੰਦੀ ਹੋਈ ਬੱਲੇ ਬੱਲੇ, ਪਰ ਪੁਆਇੰਟ ਰੇਡਰ ਦਾ। ਆਹ ਨੱਚਦਾ ਟੱਪਦਾ ਹੱਸਦਾ ਨੌਜਵਾਨ ਪੁਆਇੰਟ ਆਪਣੀ ਟੀਮ ਲਈ ਜੋੜਦਾ ਹੋਇਆ। ਮੀਕੇ ਜੌਲ ਦਾ ਟੋਰਾਂਟੋ ਸ਼ਹਿਰ ਬੋਲਦਾ, ਖੇਡੀ ਹੋਈ ਕਬੱਡੀ ਬੋਲਦੀ, ਪਾਸਾ ਵੱਟ ਕੇ ਨਹੀਂ ਰਾਜਾ ਖੇਲਾ ਲੰਘਦਾ।
ਆ ਮਿੱਤਰਾਂ ਦੇ ਪਿੰਡ ਕੋਲ ਦੀ ਕਿ ਪਾਸਾ ਵੱਟ ਕੇ ਰਾਜਾ ਖੇਲਾ ਲੰਘਦਾ, ਮਿੱਤਰਾਂ ਦੇ ਪਿੰਡ ਕੋਲ ਦੀ। ਇਧਰਲੇ ਪਾਸੇ ਜ਼ਹਿਰ ਆ ਪਾਉਂਦਾ ਹੋਇਆ ਰੇਡ। ਇਹ ਨੰਬਰ ਦੇਖਾਂਗੇ ਜ਼ਹਿਰ ਨੇ, ਉਹ ਸਾਹਮਣੇ ਐਕਸ਼ਨ ਹੋ ਰਿਹਾ ਹੈ। ਇੱਕ ਵਾਰੀ ਤਾੜੀਆਂ ਮਾਰ ਦਿਓ ਜ਼ੋਰਦਾਰ ਇਹਨਾਂ ਖਿਡਾਰੀਆਂ ਦੇ ਨਾਂ ਤੇ, ਤਾੜੀਆਂ ਜ਼ੋਰਦਾਰ ਮਾਰ ਦਿਓ। ਲਓ ਸਾਹਮਣੇ ਤੋਤਾ ਫੇਰ ਕਬੱਡੀ ਪਾਉਣ ਵਾਸਤੇ ਅੱਗੇ ਨੂੰ ਵਾਧਾ ਹੋਇਆ ਮੇਰੇ ਵੀਰੋ, ਕਿ ਖਾਧੇ ਨੇ ਬਦਾਮ ਜਿੰਨਾ ਮੰਗਲਾ ਉਹਨਾਂ ਨੇ ਗੋਡੀਆਂ ਲਵਾਉਣੀਆਂ, ਕਿ ਕਹਿੰਦੇ ਨੇ ਸਿਆਣੇ ਗੱਲਾਂ ਸੱਚੀਆਂ।
ਖਾਧੀਆਂ ਖੁਰਾਕਾਂ ਕੰਮ ਆਉਣੀਆਂ। ਆ ਤੋਤਾ ਹੈ, ਆ ਤੋਤਾ ਹੈ, ਪਰ ਤੋਤੇ ਨੇ ਪਿੰਜਰੇ 'ਚ ਪਾਉਣ ਨੂੰ ਫਿਰਦਾ ਮੁੰਡਾ, ਪਰ ਨਹੀਂ ਰੀਸਾਂ ਲੱਗਦਾ ਯੋਰ। ਪੁਆਇੰਟ ਪੁਆਇੰਟ ਤੋਤਾ ਆਪਣੀ ਟੀਮ ਲਈ ਜੋੜਦਾ। ਅਗਲੀ ਰੇਡ ਤੂਫਾਨ ਤਿਆਰ ਬਰ ਤਿਆਰ ਹੈ ਕਿ ਡਾਂਗ ਉੱਤੇ ਡੇਰਾ ਜੱਟ ਦਾ, ਇਸ ਗੱਲ ਦਾ ਝੂਠ ਨਾ ਜਾਣੀ। ਕੁੰਡੀਆਂ ਦੇ ਸਿੰਗ ਫਸ ਗਏ ਕੋਈ ਨਿੱਤੜੂ ਵੜੇਵੇਂ ਖਾਣੀ, ਕਿ ਕੁੰਡੀਆਂ ਦੇ ਸਿੰਗ ਫਸ ਗਏ। ਇਹ ਸਿੰਗ ਫਸਣ ਵਾਲੀ ਗੱਲ ਖੇਡ ਮੈਦਾਨ ਦੇ ਵਿੱਚ ਪਾਣੀ ਪੁੱਜਦਾ ਕਰਦੀ ਆਪਾਂ, ਪਾਣੀ ਗਰਾਊਂਡ ਦੇ ਵਿੱਚ ਪੁੱਜਦਾ ਕਰਦੀ ਏ।
ਬੇਨਤੀ ਆਪਾਂ ਪਾਣੀ ਪੁੱਜਦਾ ਕਰ ਦਈਏ, ਖਿਡਾਰੀ ਪਾਣੀ ਦੀ ਮੰਗ ਕਰ ਰਹੇ ਹੈ, ਸੋ ਆਪਾਂ ਪਾਣੀ ਜਿਹੜਾ ਹੈ ਉਹ ਪੁੱਜਦਾ ਕਰ ਦਈਏ। ਖੇਡ ਦੇ ਮੈਦਾਨ ਵਿੱਚ ਬਹੁਤ ਹੀ ਸ਼ਾਨਦਾਰ ਮੈਚ ਖੇਡਿਆ ਜਾ ਰਿਹਾ ਹੈ। ਸਾਡੇ ਕਮਲ ਸਰਪੰਚ ਸਾਹਿਬ ਬਹੁਤ ਵੱਡਾ ਸਤਿਕਾਰ ਕਰਦੇ ਆ, ਧੰਨਵਾਦ ਕਰਦੇ ਆ। ਸ਼ਾਮਪੁਰੇ ਵਿੱਚ ਹਰ ਸਾਲ ਵੱਡਾ ਖੇਡ ਮੇਲਾ ਕਰਵਾਉਂਦੇ ਨੇ ਕਮਲ ਸਰਪੰਚ ਸਾਹਿਬ। ਇਧਰਲੇ ਪਾਸੇ ਕਲਯੁਗ, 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 ਆਓ ਸਾਹਮਣੇ ਕਲਯੁਗ, ਕਲਯੁਗ, ਆਓ ਸਾਹਮਣੇ ਦੇਖਾਂਗੇ ਜ਼ਮੀਨਾਂ ਬਾਹਰ ਕੱਢਦਾ ਹੈ। ਇਹ ਸਾਹਮਣੇ ਅੱਤ ਕਰਾ ਰਿਹਾ, ਸਿਰਾ ਕਰਾ ਰਿਹਾ ਹੈ।
ਇਹ ਕਲਯੁਗ ਆ, ਕਲਯੁਗ ਮੇਰੇ ਵੀਰੋ, ਪਰ ਆ ਜ਼ਹਿਰ ਹੈ, ਆ ਜ਼ਹਿਰ ਆ। ਅਦਰਕ ਸ਼ਹਿਦ ਜਵੈਣ ਚੰਗੇ, ਅਣਗਿਣਤ ਬਿਮਾਰੀਆਂ ਤੋਂ ਚੰਗੇ, ਉਸਤਾਦਾਂ ਦੇ ਚੰਡੇ ਪੰਮਿਆਂ ਸੌਖੇ ਢਹਿੰਦੇ ਨਾ। ਸਿੰਘ ਸ਼ੇਰ ਤੇ ਬਾਜ ਕਦੇ ਗੁਲਾਮੀ ਸਹਿੰਦੇ ਨਾ, ਸਿੰਘ ਸ਼ੇਰ ਤੇ ਬਾਜ ਕਦੇ ਗੁਲਾਮੀ ਸਹਿੰਦੇ ਨਾ। ਇਹ ਛੋਟੇ ਬੱਚੇ ਆਉਣ ਵਾਲੇ ਸਮੇਂ ਦਾ ਤੂਫਾਨ, ਆਉਣ ਵਾਲੇ ਸਮੇਂ ਦਾ ਭਵਿੱਖ, ਆਉਣ ਵਾਲੇ ਸਮੇਂ ਦੇ ਇਹਨਾਂ ਦੇ ਵਿੱਚੋਂ ਸਟਾਰ ਪੈਦਾ ਹੋਣੇ ਨੇ। ਇੱਕ ਪਾਸੇ ਕਹਿੰਦੇ ਆਓ ਲੰਡਨ ਮੇਰੇ ਵੀਰੋ, ਯੂਕੇ ਦੀ ਰਾਜਧਾਨੀ ਲੰਡਨ ਆ, ਪਰ ਮਾਣ ਵਾਲੀ ਗੱਲ ਹੈ ਲੰਡਨ ਯੂਕੇ ਦੀ ਟੀਮ ਖੇਡ ਰਹੀ ਹੈ ਤੇ ਦੂਜੇ ਪਾਸੇ ਮਨੀਲਾ। ਆਓ ਰੇਡ ਪਾਉਣ ਦੇ ਲਈ ਕਹਿੰਦੇ ਇਸ ਵੇਲੇ ਆ ਗਿਆ ਨੌਜਵਾਨ ਝਲਾੜੀ ਵਾਲਿਆ।
ਲਓ ਸਾਹਮਣੇ ਦੇਖਾਂਗੇ ਤੂਫਾਨ ਕਬੱਡੀ ਪਾਉਣ ਵਾਸਤੇ ਵਧਿਆ ਹੋਇਆ ਹੈ। ਇਧਰਲੇ ਪਾਸੇ ਤੂਫਾਨ ਸਿੰਘ ਦੀ ਆਹ ਕਹਿੰਦੇ ਕਬੱਡੀ ਭਾਰੀ ਹੈ। ਕਹਿੰਦੇ ਖੇਡ ਮੈਦਾਨ ਵਿੱਚ ਜਾਫੀ ਚਾਰ ਨੇ, ਉਧਰਲੇ ਪਾਸੇ ਤੂਫਾਨ ਕਿ ਮੰਜੀ ਚੱਕ ਕੇ ਸੜਕ ਤੇ ਮਾਰੀ ਦਿਓਰ ਕਵਾਰੇ ਦੀ।
ਆਓ ਦਿਓਰ ਕਵਾਰੇ ਦੇ ਆ ਨਹੀਂ ਓ ਰੀਸਾਂ, ਓਏ ਆਉਂਦਾ ਸਵਾਦ ਤੇ ਤਾੜੀ ਜ਼ੋਰਦਾਰ। ਵਾਹ ਵੀ ਵਾਹ ਸਰਪੰਚ ਸਾਹਿਬ, ਤਾੜੀਆਂ ਤਾਂ ਵੱਜਦੀਆਂ ਜੇ ਲੋਕਾਂ ਨੂੰ ਕੁਝ ਚੰਗਾ ਲੱਗਦਾ ਹੋਵੇ, ਲੋਕਾਂ ਨੂੰ ਕੁਝ ਵਧੀਆ ਲੱਗਦਾ ਹੋਵੇ। ਆ ਤੋਤਾ ਹੈ, ਆ ਤੋਤਾ ਹੈ, ਆ ਤੋਤਾ ਹੈ ਕਿ ਵਗਦੇ ਸਮੁੰਦਰਾਂ ਦੇ ਰੁੱਖ ਮੋੜ ਤੇ ਧੰਨ ਧੰਨ ਹੋ ਗਈ ਆ ਕਬੱਡੀ ਵਾਲਿਓ। ਔਰ ਰਾਜੇ ਖੇਲੇ ਮਿੱਤਰਾਂ ਨੇ ਦੁੱਖ ਤੋੜਤੇ, ਦੁੱਖ ਤੋੜਤੇ।
ਆਓ ਭਰਾਵਾਂ ਨੇ ਕਹਿੰਦੇ ਦੁੱਖ ਤੋੜਤੇ, ਦੁੱਖ ਤੋੜਤੇ ਹੈ। ਇਧਰਲੇ ਪਾਸੇ ਗੱਭਰੂ ਨੇ ਤੇ ਕਹਿੰਦੇ ਤਗੜਾ ਜੱਫਾ ਲਾ ਕੇ ਆਹ ਨੰਬਰ ਦਾ ਵਾਧਾ ਕਰ ਦਿੱਤਾ ਮੇਰੇ ਮਿੱਤਰੋ। ਕਹਿੰਦੇ ਖੇਡ ਦੇ ਮੈਦਾਨ ਵਿੱਚ ਜ਼ਹਿਰ ਪਾ ਦੇ ਅਗਲੀ ਕਬੱਡੀ ਖੇਡ ਮੈਦਾਨ 'ਚ।
ਉਧਰ ਸੋਨੂ ਬਹਾਦਰਪੁਰੀਆ, ਗੁਰਮੁਖ ਬਹਾਦਰਪੁਰੀਆ, ਖੜਕੂ ਬਹਾਦਰਪੁਰੀਏ ਦੀਆਂ ਖੱਬੀਆਂ ਸੱਜੀਆਂ ਬਾਹਾਂ ਨੇ, ਯਾਰ ਨੇ ਕਿ ਯਾਰਾਂ ਦਾ ਗਰੁੱਪ ਕਹਿ ਗੱਡਵਾਂ ਅਸਲੇ ਦੀ ਸਾਂ ਕਰਦਾ ਕੰਮ ਗਾਂਧੀ ਵਾਲੇ ਨੋਟ ਨਹੀਂ ਕਰਦੇ ਤੇ ਜਿੱਥੇ ਖੜਕੂ ਹੋਣਾ ਦਾ ਨਾ ਕਰਦਾ। ਖੜਕੂ ਬਹਾਦਰਪੁਰੀਆ ਸਾਡਾ ਭਰਾ, ਨਾਲ ਵੱਡੇ ਭਰਾ ਪਹੁੰਚੇ ਆ, ਯਾਰ ਮਿੱਤਰ ਆਏ ਆ, ਸਭ ਦਾ ਦਿਲੋਂ ਧੰਨਵਾਦ ਕਰਾਂਗੇ।
ਆਓ ਸਭ ਦਾ ਦਿਲੋਂ ਧੰਨਵਾਦ ਕਰਦੇ ਆ, ਸਭ ਦਾ ਦਿਲੋਂ ਧੰਨਵਾਦ ਕਰਦੇ ਆ। ਇਧਰਲੇ ਪਾਸੇ ਕਮਲ ਸਰਪੰਚ ਸਾਹਿਬ ਜੀ ਦਾ ਬਹੁਤ ਵੱਡਾ ਸਤਿਕਾਰ ਹੈ। ਲਓ ਕਲਯੁਗ ਫੇਰ ਆ ਗਿਆ ਕਬੱਡੀ ਪਾਉਣ ਵਾਸਤੇ। ਇਧਰਲੇ ਪਾਸੇ ਕਲਯੁਗ ਪਾਉਂਦਾ ਹੋਇਆ ਕਬੱਡੀ, ਦੂਸਰੇ ਪਾਸੇ ਜਾਫੀ ਨੇ ਆ ਕਹਿੰਦੇ ਤਗੜਾ ਜੱਫਾ ਲਾ ਕੇ ਨੰਬਰ ਦਾ ਵਾਧਾ ਕਰ ਦਿੱਤਾ ਮੇਰੇ ਮਿੱਤਰੋ। ਕਹਿੰਦੇ ਖੇਡ ਦੇ ਮੈਦਾਨ ਵਿੱਚ ਕਿ ਸੁਣ ਬਾਘੇ ਦੀ ਸਰਹੱਦੇ ਜੰਗ ਕਦੇ ਵੀ ਨਾ ਲੱਗੇ, ਹੋਣੀ ਬੜੀ ਖਰਾਬੀ ਹੈ।
ਬੰਬ ਇੱਧਰ ਡਿੱਗੇ ਜਾਂ ਉਧਰ ਡਿੱਗੇ, ਮਰਨੇ ਪੁੱਤ ਪੰਜਾਬੀ ਐ, ਮਰਨੇ ਪੁੱਤ ਪੰਜਾਬੀ ਐ। ਪੰਜਾਬ ਦੀ ਵੰਡ ਹੋਈ ਆ ਸੰਨ ਉੱਨੀ ਸੌ ਸੰਤਾਲੀ ਦੇ ਵਿੱਚ, ਪਰ ਨਹੀਂ ਰੀਸਾਂ। ਤੂਫਾਨ ਵੀ ਕਹਿੰਦੇ ਅੱਜ ਬੱਲੇ ਬੱਲੇ ਕਰੀ ਜਾਂਦਾ, ਕਿਉਂਕਿ ਘੜੀਆਂ ਟਾਈਮ ਦੱਸਦੀਆਂ, ਹਾਦਸੇ ਨਹੀਂ ਬੇਗੀਆਂ ਥੱਲੇ ਗੋਲੇ ਲੱਗਦੇ, ਪਾਸੇ ਨਹੀਂ ਆਹ ਬੇਗੀਆਂ ਥੱਲੇ ਗੋਲੇ ਲੱਗਦੇ, ਬਾਦਸੇ ਨਹੀਂ। ਨਹੀਂ ਰੀਸਾਂ ਮੁੰਡੇ ਦੀਆਂ। ਪੁਆਇੰਟ ਰੇਡਰ ਦਾ, ਧਾਵੀ ਦਾ, ਜ਼ਹਿਰ ਫੇਰ ਆ ਗਿਆ।
ਲਓ ਸਾਹਮਣੇ ਜ਼ਹਿਰ ਫੇਰ ਆ ਗਿਆ ਕਹਿੰਦੇ ਕਬੱਡੀ ਪਾਉਣ ਵਾਸਤੇ ਮੇਰੇ ਵੀਰੋ। ਇਧਰਲੇ ਪਾਸੇ ਜ਼ਹਿਰ ਦੀ ਕਹਿੰਦੇ ਕਬੱਡੀ ਪੈ ਰਹੀ ਹੈ। ਕੀਕਾ ਡੀਜੇ ਪਿੰਡ ਭੁੱਲਰਾਂ ਤੋਂ ਉਹਨਾਂ ਦੇ ਪੋਤਰਾ ਜੀ ਗੁਰਮੇਹਰ ਭੁੱਲਰ, ਪੋਤਰੇ ਦੇ ਨਾਂ ਉੱਤੇ ਜਿਹੜਾ ਡੀਜੇ ਖੋਲਿਆ ਹੈ, ਸੋ ਬਹੁਤ ਵੱਡਾ ਧੰਨਵਾਦ ਕਰਦੇ ਆ ਕੀਕਾ ਡੀਜੇ ਭੁੱਲਰ, ਬਹੁਤ ਵੱਡਾ ਧੰਨਵਾਦ ਕਰਦੇ ਆ ਇਹਨਾਂ ਸਾਰੀਆਂ ਸ਼ਖਸੀਅਤਾਂ ਦਾ। ਲਓ ਤੋਤਾ ਫੇਰ ਆ ਗਿਆ ਕਬੱਡੀ ਪਾਉਣ ਵਾਸਤੇ। ਇਧਰਲੇ ਪਾਸੇ ਤੋਤਾ ਪਾਉਂਦਾ ਹੋਇਆ ਕਬੱਡੀ, ਲੈਫਟ ਰਾਈਟ ਸੱਜੇ ਖੱਬੇ ਉੱਤੇ ਥਰੇ, ਪੂਰੀ ਬੱਲੇ ਬੱਲੇ ਹੋ ਗਈ ਹੈ ਕਮਾਲ, ਲੱਗਦਾ ਹੋਇਆ ਜੱਫਾ, ਪਰ ਨੰਬਰ ਦੇਖਾਂਗੇ ਰੇਡਰ ਨੇ ਆਪਣੀ ਟੀਮ ਦੇ ਹਿੱਸੇ ਜੋੜਿਆ ਹੈ। ਲਓ ਸਾਹਮਣੇ ਦੇਖਾਂਗੇ ਤੂਫਾਨ ਸਿੰਘ, ਫੇਰ ਆ ਗਿਆ।
ਤੂਫਾਨ ਆ ਗਿਆ। ਕਹਿ ਦੇ ਲੋਕਾਂ ਨੂੰ ਗੱਭਰੂ ਹਿੱਕ ਤਣ ਗਿਆ ਨਹੀਂ। ਆ ਰੌਲਾ ਤਾਂ ਪਹਿਲਾਂ ਸੀ, ਪਰ ਹੁਣ ਮਸਲਾ ਬਣ ਗਿਆ ਨਹੀਂ, ਹੁਣ ਮਸਲਾ ਬਣ ਗਿਆ ਨਹੀਂ, ਹੁਣ ਮਸਲਾ ਬਣ ਗਿਆ ਨਹੀਂ। ਇਹ ਆ ਕਾਂਟੋ, ਆਓ ਵੇਖਾਂਗੇ ਬੱਲੇ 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 ਹੁੰਦੀ ਹੋਈ, ਪਰ ਮਿਲਖਾ ਨਹੀਂ ਜੱਫਾ ਲਾ ਸਕਿਆ। ਪੁਆਇੰਟ ਰੇਡਰ ਦਾ ਤੇ ਕਲਯੁੱਗ ਫੇਰ ਆ ਗਿਆ, ਕਲਯੁੱਗ ਫੇਰ ਆ ਗਿਆ।
ਆਓ ਕਹਿੰਦੇ ਕਲਯੁੱਗ ਫੇਰ ਆ ਗਿਆ, ਕਲਯੁੱਗ ਫੇਰ ਆ ਗਿਆ। ਇਧਰਲੇ ਪਾਸੇ ਸਾਡੇ ਵੀਰ ਕਹਿੰਦਾ ਹੈ ਕਿ ਜਿਹੜੇ ਖਿਡਾਰੀ ਦੀ ਵਧੀਆ ਖੇਡ ਟੀਮ ਆਪਾਂ ਨੂੰ ਖੇਡ ਲੱਗੀ, ਆਪਾਂ ਪੰਜ ਸੌ ਰੁਪਏ ਦਾ ਮਾਣ ਸਨਮਾਨ ਕਰਨਾ ਹੈ। ਇਹ ਖਿਡਾਰੀਆਂ ਦਾ ਆਪਾਂ ਪੰਜ ਸੌ ਰੁਪਏ ਦਾ ਮਾਣ ਸਨਮਾਨ ਕਰਨਾ ਹੈ। ਜਿਹੜੇ ਖਿਡਾਰੀ ਉੱਤੇ ਦਿਲ ਆ ਗਿਆ ਹੈ, ਉਹਦੇ ਵੱਡੇ ਮਾਣ ਸਨਮਾਨ ਹੋਣੇ ਹੈ। ਆਓ ਜਾਫੀ ਨੇ ਕਹਿੰਦੇ ਨੰਬਰ ਦਾ ਵਾਧਾ ਕਰ ਦਿੱਤਾ ਹੈ। ਲਓ ਜ਼ਹਿਰ ਫੇਰ ਆ ਗਿਆ ਹੈ। ਅੱਜ ਪੰਜ ਪੰਜ ਸੌ ਰੁਪਏ ਦੇ ਮਾਣ ਸਨਮਾਨ ਹੋਣੇ ਕਹਿੰਦੇ ਖਿਡਾਰੀਆਂ ਦੇ। ਲਓ ਪੈਂਦੀ ਹੋਈ ਰੇਡ, ਲੱਗਦਾ ਹੋਇਆ ਜੱਫਾ। ਦੂਸਰੇ ਪਾਸੇ ਮਿਲਖਾ ਸਿੰਘ, ਇੱਕ ਪਾਸੇ ਤੂਫਾਨ, ਇੱਕ ਪਾਸੇ ਜ਼ਹਿਰ ਮੇਰੇ ਮਿੱਤਰੋ। ਦੂਸਰੇ।